ਇਹ ਤੁਸੀਂ ਬਿਆਨ ਜਿਹੜੇ ਸੁਣਦੇ ਹੋ ਨਾ, ਇਹ ਸੱਚੇ ਬਿਆਨ ਨੇ ਸਾਰੇ, ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਸ਼ਹੀਦੀਆਂ ਨੇ, ਕੁਰਬਾਨੀਆਂ ਨੇ, ਉਹ ਪੰਜਾਬੀਆਂ ਨੇ ਦਿੱਤੀਆਂ ਨੇ। ਤੇ ਇਹੋ ਜਿਹੀਆਂ ਕਹਾਣੀਆਂ ਫਿਲਮਾਂ ਦੇ ਰੂਪ 'ਚ ਕਹਿ ਲਓ, ਗਾਣਿਆਂ ਦੇ ਰੂਪ 'ਚ ਕਹਿ ਲਓ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹਦੇ ਕਰਕੇ ਛੇਤੀ ਚੀਜ਼ਾਂ ਟਰੈਵਲ ਕਰਦੀਆਂ ਨੇ ਤੇ ਇਹ ਚੀਜ਼ਾਂ ਦਾ ਸਾਨੂੰ ਪਤਾ ਲੱਗਦਾ ਰਹੇਗਾ। ਤੇ ਜਿਹੜੀ ਹਸਤੀ ਦਾ ਰੋਲ Diljit Dosanjh ਪਲੇ ਕਰਨ ਜਾ ਰਿਹਾ ਇਸ ਫਿਲਮ ਦੇ ਵਿੱਚ, ਉਹ ਹਸਤੀ ਕੋਈ ਛੋਟੀ ਨਹੀਂ ਜੇ। ਬਾਈ ਬਾਰਡਰ ਫਿਲਮ ਆਈ ਸੀ ਬੜਾ ਚਿਰ ਪਹਿਲਾਂ, ਉਹ ਭਾਰਤ ਪਾਕ ਦੀ ਉੱਨੀ ਸੌ ਇਕਹੱਤਰ ਦੀ ਜੰਗ ਤੇ ਆਧਾਰਿਤ ਸੀ, ਤੇ ਹੁਣ Border two ਆ ਰਹੀ ਏ, ਉਹ ਆਉਣੀ ਏ ਛੱਬੀ ਜਨਵਰੀ ਅਗਲੇ ਸਾਲ, ਛੱਬੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਗਣਤੰਤਰ ਦਿਵਸ ਤੇ ਇਹ ਫਿਲਮ ਯਾਨੀ ਕਿ ਰਿਲੀਜ਼ ਹੋਣੀ ਏ। ਤੇ ਸਾਡੇ ਪੰਜਾਬ ਦੇ, ਔਰ ਪੰਜਾਬ ਦੇ ਹੀ ਨਹੀਂ, ਮਤਲਬ ਰਹਿਣ ਵਾਲੇ ਪੰਜਾਬ ਦੇ, ਲੇਕਿਨ ਦੁਨੀਆ ਦੇ ਸੁਪਰਸਟਾਰ Diljit Dosanjh ਇਹਦੇ ਵਿੱਚ ਹੁਣ ਕੰਮ ਕਰਨਗੇ ਹੀ ਕਰਨਗੇ, ਕਿਉਂਕਿ ਵਿੱਚ ਜੇ ਉਹ ਆ ਗਿਆ ਸੀ ਕੰਮ ਜਿਹਾ ਵੀ ਇਹ ਉਹ ਪਾਕਿਸਤਾਨੀ ਐਕਟਰੈਸ ਜਿਹੜੀ ਸੀ ਉਹ ਸਰਦਾਰ ਜੀ ਥ੍ਰੀ ਫਿਲਮ ਦੇ ਵਿੱਚ ਸੀ, ਜਿਹਦੇ ਕਰਕੇ ਉਹ ਬਾਈਕਾਟ ਹੋਇਆ ਫਿਲਮ ਦਾ, ਤੇ ਜਿੰਨੇ ਵੀ ਚਲਦੀ ਗੰਗਾ 'ਚ ਆਪਣੇ ਹੱਥ ਧੋ ਲਏ, ਬੀ ਪਰਾਕ ਵਰਗੇ, ਗੁਰੂ ਰੰਧਾਵਾ ਤੇ ਮੀਕੇ ਸ਼ੀਕੇ ਵਰਗੇ ਕਈ, ਵੀ ਤੁਸੀਂ ਆਪ ਵੇਖੋ ਵੀ ਕਿੱਥੇ ਖੜ੍ਹੇ ਹੋ, ਕੀ ਤੁਹਾਡਾ ਪਹਿਰਾਵਾ, ਕਿੱਧਰ ਦੀਆਂ ਗੱਲਾਂ ਬਾਤਾਂ, ਕਿਵੇਂ ਦੇ ਗਾਣੇ ਤੁਹਾਡੇ, ਇਹ ਬੰਦਾ ਕਿੱਥੇ ਜਾ ਕੇ ਬੈਠਾ, ਕਿਉਂ ਤੁਸੀਂ ਜੈਲਸੀ। ਜਿਵੇਂ ਕਿ ਜਸਵੀਰ ਜੱਸੀ ਨੇ ਆਪਣੇ ਇੱਕ ਇੰਟਰਵਿਊ 'ਚ ਕਿਹਾ, ਉਹ ਰੀਲ ਸਾਹਮਣੇ ਆ ਰਹੀ ਹਨ ਕਈ ਵਾਰੀ, ਕਿ ਸੱਤ ਕੰਜਰੀਆਂ ਜਿੰਨੀ ਜੈਲਸੀ ਹੁੰਦੀ ਹੈ ਇੱਕ ਆਰਟਿਸਟ ਦੇ ਵਿੱਚ। ਇਸੇ ਕਰਕੇ ਵੀ ਜਿਹੜੀ ਥਾਂ ਤੇ Diljit Dosanjh ਅੱਜ ਜਾ ਕੇ ਬੈਠਾ ਹੈ, ਉਹਨੂੰ ਮਤਲਬ ਲੋਕੀ ਛੇੜਨਾ ਚਾਹੁੰਦੇ ਨੇ ਵੀ ਸਾਡਾ ਨਾਂ ਨਾਲ ਜੁੜੇ, ਹਫ਼ਤਾ ਦਸ ਦਿਨ ਅਸੀਂ ਵੀ ਕੋਈ ਟ੍ਰੈਂਡਿੰਗ ਟੌਪਿਕ ਦੇ ਵਿੱਚ ਆ ਜਾਈਏ, ਫੇਮ ਫੂਮ ਭਾਲਦੇ ਫਿਰਦੀ ਦੁਨੀਆ ਸਾਰੀ। ਪਰ ਉਹਨੇ ਕੋਈ ਆਪਣਾ ਲਿਖਤੀ ਬਿਆਨ ਜਵਾਬ ਨਹੀਂ ਦਿੱਤਾ ਹੈਗਾ ਬਹੁਤਾ ਵੀ ਮੈਨੂੰ ਕੋਈ ਕੀ ਕਹਿ ਰਿਹਾ। ਉਹਨੇ ਫਿਰ ਕੋਟ ਪਾ ਕੇ, ਪੱਗ ਬੰਨ੍ਹ ਕੇ ਇੱਕ ਛੋਟਾ ਜਿਹਾ ਸੀਨ ਕਹਿ ਲਓ ਕਿ ਸ਼ੂਟਿੰਗ ਦਾ ਇਸ ਫਿਲਮ ਦਾ ਸ਼ੇਅਰ ਕੀਤਾ ਸੀ ਵੀ ਆਹ ਚੱਲਿਆ ਜੇ ਕੰਮ, ਹੁਣ ਅਗਲੇ ਸਾਲ ਥੀਏਟਰਾਂ 'ਚ ਵੇਖ ਲਿਆ ਜੀ। ਵੇਖੋ, Diljit Dosanjh ਇਸ ਫਿਲਮ ਦੇ ਵਿੱਚ Sunny Deol ਤੇ Varun Dhawan ਦੇ ਨਾਲ ਨਜ਼ਰ ਆਉਣਗੇ। ਰੋਲ ਕੋਈ ਛੋਟਾ ਤੇ ਮਿਲਣ ਨਹੀਂ ਵਾਲਾ, ਕਿਉਂਕਿ ਹਸਤੀ ਬੜੀ ਵੱਡੀ ਏ। ਤੇ ਜਿਹੜੀ ਹਸਤੀ ਦਾ ਰੋਲ Diljit Dosanjh ਪਲੇ ਕਰਨ ਜਾ ਰਿਹਾ ਇਸ ਫਿਲਮ ਦੇ ਵਿੱਚ, ਉਹ ਹਸਤੀ ਕੋਈ ਛੋਟੀ ਨਹੀਂ ਜੇ। ਉਹਨਾਂ ਦਾ ਨਾਮ ਹੈ ਸਰਦਾਰ nirmaljit singh sekhon। ਇਹਨਾਂ ਬਾਰੇ ਅੱਜ ਆਪਾਂ ਥੋੜ੍ਹਾ ਜਿਹਾ ਜਾਣਾਂਗੇ ਤਾਂ ਕਿ ਸਾਨੂੰ ਫਿਲਮ ਦੇ ਵਿੱਚ ਵੀ ਪਤਾ ਲੱਗ ਸਕੇ ਤੇ ਪਹਿਲਾਂ ਵੀ ਥੋੜ੍ਹਾ ਜਿਹਾ ਜਾਣ ਲਈਏ। ਇਹੋ ਜਿਹੀਆਂ ਫਿਲਮਾਂ ਅਗਰ ਆਉਣਗੀਆਂ, ਕਿੱਡੇ ਕਿੱਡੇ ਵੱਡੇ ਰੀਅਲ ਹੀਰੋ, ਅਜੇ ਪਤਾ ਨਹੀਂ ਕਿੰਨੇ ਕੁ ਐਸੇ ਹੀਰੋ ਦੀਆਂ ਜਿਹੜੀਆਂ ਕਹਾਣੀਆਂ ਨੇ ਉਹ ਕਿਤਾਬਾਂ ਦੇ ਵਿੱਚ ਜਾਂ ਇਤਿਹਾਸ ਦੇ ਪੰਨਿਆਂ 'ਚ ਥੱਲੇ ਦੱਬੀਆਂ ਪਈਆਂ ਨੇ। ਜਿਉਂਦੇ ਰਹਿਣ ਇਹੋ ਜਿਹੇ ਐਕਟਰ, ਇਹੋ ਜਿਹੇ ਡਾਇਰੈਕਟਰ, ਅਨੁਰਾਗ ਸਿੰਘ ਵਰਗੇ, ਬੜੀਆਂ ਨੇ ਫਿਲਮਾਂ ਐਸੀਆਂ ਬਣਾਈਆਂ। ਪਿੱਛੇ ਜੇ ਆਪਾਂ ਫਿਲਮ ਵੇਖੀ ਹੈ ਗੁਰੂ ਨਾਨਕ ਜਹਾਜ਼, ਕਾਮਾਗਾਟਾ ਮਾਰੂ ਘਟਨਾ 'ਤੇ ਆਧਾਰਿਤ, ਤਰਸੇਮ ਜੱਸੜ ਦੀ ਮੂਵੀ, ਕਿਆ ਬਾਤਾਂ ਨੇ, ਮੈਂ ਕਿੱਡੇ ਵੱਡੇ ਲੈਵਲ ਦੀ ਮੂਵੀ ਬਣੀ ਹੈ ਪੰਜਾਬੀ ਫਿਲਮ। ਉਸ ਨੂੰ ਹੁੰਗਾਰਾ ਚਲੋ ਵਧੀਆ ਮਿਲ ਗਿਆ, ਚੰਗਾ ਮਿਲ ਗਿਆ, ਅੱਗੇ ਹੱਲਾਸ਼ੇਰੀ ਮਿਲੇਗੀ, ਹੋਰ ਬਣਨਗੀਆਂ। ਸੋ ਇਸ ਫਿਲਮ ਦੇ ਵਿੱਚ ਸਰਦਾਰ nirmaljit singh sekhon ਦਾ ਰੋਲ ਨਿਭਾ ਰਹੇ ਨੇ Diljit Dosanjh. ਤੇ ਕੌਣ ਸਨ ਉਹ, ਉਹਨਾਂ ਬਾਰੇ ਆਪਾਂ ਥੋੜ੍ਹਾ ਜਿਹਾ ਜਾਣ ਲੈਂਦੇ ਹਾਂ। ਇਹ ਭਾਰਤੀ ਹਵਾਈ ਸੈਨਾ ਦੇ ਕਹਿੰਦੇ ਇੱਕੋ ਇੱਕ ਕਹਿ ਲਓ ਕਿ ਪਾਇਲਟ ਨੇ ਜਾਂ ਅਫਸਰ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਪ੍ਰਾਪਤ ਹੈ।
ਅਠਾਈ ਸਾਲ ਦੀ ਉਮਰ ਸੀ ਜਦੋਂ ਇਹ ਸ਼ਹੀਦ ਹੋ ਗਏ ਸਨ ਜੰਗ ਦੇ ਵਿੱਚ। ਉਹਨਾਂ ਦਾ ਜਨਮ ਹੁੰਦਾ ਲੁਧਿਆਣਾ ਦੇ ਪਿੰਡ ਈਸੇਵਾਲ ਦੇ ਵਿੱਚ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ। ਉਹਨਾਂ ਦੇ ਪਿਤਾ ਜੀ ਵੀ ਭਾਰਤੀ ਸੈਨਾ ਦੇ ਵਿੱਚ ਫਲਾਈਟ ਲੈਫਟੀਨੈਂਟ ਸਨ। ਸਰਦਾਰ nirmaljit singh sekhon ਉੱਨੀ ਸੌ ਸਤਾਹਠ ਦੇ ਵਿੱਚ ਏਅਰ ਫੋਰਸ ਦੇ ਵਿੱਚ ਐਜ਼ ਅ ਪਾਇਲਟ ਭਰਤੀ ਹੋਏ ਸਨ। ਚਾਰ ਸਾਲਾਂ ਦੀ ਮਿਹਨਤ ਤੋਂ ਬਾਅਦ ਇਹਨਾਂ ਨੂੰ ਫਲਾਇੰਗ ਅਫਸਰ ਨਿਯੁਕਤ ਕੀਤਾ ਗਿਆ ਸੀ ਏਅਰ ਫੋਰਸ ਦੇ ਵੱਲੋਂ। ਹੁਣ ਇਹਨਾਂ ਨੇ ਕਾਰਨਾਮਾ ਕਿਹੜਾ ਕੀਤਾ ਐਸਾ ਵੱਡਾ, ਉਹ ਸੁਣੋ। ਮੇਨ ਗੱਲ ਇਹ ਹੈ ਕਿ ਜਦੋਂ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਪਾਕਿਸਤਾਨ ਨੇ ਧਾਵਾ ਬੋਲਿਆ ਸੀ, ਹਵਾਈ ਹਮਲਾ ਕੀਤਾ ਇੱਕਦਮ, ਤੇ ਸਰਦਾਰ nirmaljit singh sekhon ਨੇ ਇਕੱਲਿਆਂ ਨੇ ਛੇ ਲੜਾਕੂ ਜਹਾਜ਼ਾਂ ਦਾ, ਪਾਕਿਸਤਾਨ ਦੇ ਛੇ ਲੜਾਕੂ ਜਹਾਜ਼ਾਂ ਦਾ ਸਾਹਮਣਾ ਕੀਤਾ ਸੀ। ਐਫ ਏਟੀ ਸਿਕਸ ਨਾਂ ਦੇ ਉਹ ਜਹਾਜ਼ ਸਨ, ਜਿਹਦੇ ਕਰਕੇ, ਉਸ ਟਕਰਾਅ ਦੇ ਕਰਕੇ, ਉਹਨਾਂ ਦਾ ਸਾਹਮਣਾ ਕਰਨ ਦੇ ਕਰਕੇ ਜਿਹੜਾ ਸ਼੍ਰੀਨਗਰ ਦਾ ਏਅਰ ਬੇਸ ਹੈ ਉਹ ਸੁਰੱਖਿਅਤ ਰਹਿ ਸਕਿਆ ਸੀ। ਜੇਕਰ ਅਜਿਹਾ ਨਾ ਹੁੰਦਾ ਤੇ ਉੱਥੇ ਉਹ ਬੰਬਾਰੀ ਹੁੰਦੀ, ਹਮਲਾ ਹੁੰਦਾ, ਉਹ ਜਿਹੜਾ ਏਅਰ ਬੇਸ ਹੈ ਉਸ ਨੂੰ ਨੁਕਸਾਨ ਪਹੁੰਚਦਾ ਤੇ ਫਿਰ ਹੋ ਸਕਦਾ ਲੜਾਈ ਦਾ ਜਿਹੜਾ ਕੋਈ ਰਿਜ਼ਲਟ ਹੈ, ਨਤੀਜਾ ਹੈ, ਉਹ ਅੱਜ ਕੁਝ ਹੋਰ ਹੁੰਦਾ। ਤੇ ਬਾਅਦ ਵਿੱਚ ਉਸ ਲੜਾਈ ਦੇ ਵਿੱਚ ਇਹ ਸ਼ਹੀਦ ਹੋ ਜਾਂਦੇ ਨੇ। ਉਦੋਂ ਇਹਨਾਂ ਦੀ ਉਮਰ ਅਠਾਈ ਸਾਲਾਂ ਦੀ ਸੀ। ਐਸੇ ਨੌਜਵਾਨ ਦਾ ਕਿਰਦਾਰ, ਰੋਲ ਨਿਭਾਉਣਾ ਮੈਂ ਕਹਿੰਦਾ Diljit Dosanjh ਦੇ ਹਿੱਸੇ ਆਇਆ, ਸ਼ੁਕਰ ਤਾਂ ਬੰਦਾ ਮਨਾਉਂਦਾ ਹੀ ਹੋਣਾ। ਤੇ ਹੁਣ ਅਸੀਂ ਵੇਖਾਂਗੇ ਸਕਰੀਨਾਂ ਤੇ ਕਿ ਸਾਡੇ ਯੋਧਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਇਹ ਤੁਸੀਂ ਬਿਆਨ ਜਿਹੜੇ ਸੁਣਦੇ ਹੋ ਨਾ, ਇਹ ਸੱਚੇ ਬਿਆਨ ਨੇ ਸਾਰੇ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਸ਼ਹੀਦੀਆਂ ਨੇ, ਕੁਰਬਾਨੀਆਂ ਨੇ, ਉਹ ਪੰਜਾਬੀਆਂ ਨੇ ਦਿੱਤੀਆਂ ਨੇ। ਤੇ ਇਹੋ ਜਿਹੀਆਂ ਕਹਾਣੀਆਂ ਫਿਲਮਾਂ ਦੇ ਰੂਪ 'ਚ ਕਹਿ ਲਓ, ਗਾਣਿਆਂ ਦੇ ਰੂਪ 'ਚ ਕਹਿ ਲਓ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹਦੇ ਕਰਕੇ ਛੇਤੀ ਚੀਜ਼ਾਂ ਟਰੈਵਲ ਕਰਦੀਆਂ ਨੇ ਤੇ ਇਹ ਚੀਜ਼ਾਂ ਦਾ ਸਾਨੂੰ ਪਤਾ ਲੱਗਦਾ ਰਹੇਗਾ। ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ, ਇਹਨਾਂ ਦਾ ਜ਼ਿਕਰ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਕਰਨਾ ਬਣਦਾ, ਤਾਂ ਕਿ ਸਾਨੂੰ ਆਪਣੇ ਬੀਤੇ ਹੋਏ ਵਕਤ ਬਾਰੇ, ਸਮੇਂ ਬਾਰੇ ਕੁਝ ਪਤਾ ਲੱਗ ਸਕੇ ਤੇ ਉਹਦੇ 'ਚੋਂ ਸਾਨੂੰ ਕੁਝ ਸੇਧ ਮਿਲ ਸਕੇ, ਅਸੀਂ ਜਾਣ ਸਕੀਏ ਵੀ ਕਿੱਡੇ ਕਿੱਡੇ ਵੱਡੇ ਹੀਰੋ ਸਾਡੀਆਂ ਇਸ ਲੜਾਈਆਂ ਦੇ ਵਿੱਚ ਸ਼ਹੀਦ ਹੋਏ ਤੇ ਉਹਨਾਂ ਨੇ ਸਾਡੇ ਲਈ ਕੀ ਕੁਝ ਕੀਤਾ। ਸੋ ਇਹ ਸੀ ਗੱਲਬਾਤ Border two film ਦੇ ਵਿੱਚ Diljit Dosanjh ਦੇ ਕਿਰਦਾਰ ਬਾਰੇ, ਜਿਨ੍ਹਾਂ ਦਾ ਉਹ ਕਿਰਦਾਰ ਨਿਭਾਉਣ ਜਾ ਰਹੇ ਨੇ ਸਰਦਾਰ nirmaljit singh sekhon। ਆਪਾਂ ਵੇਖਾਂਗੇ ਵੱਡੀਆਂ ਸਕਰੀਨਾਂ ਤੇ, ਆਪਾਂ ਵੇਖਾਂਗੇ ਵੱਡੀਆਂ ਸਕਰੀਨਾਂ ਤੇ ਅਗਲੇ ਸਾਲ। ਬਹੁਤ ਬਹੁਤ ਮਿਹਰਬਾਨੀ ਜੀ।